ਆਪ ਦੀ ਨਗਰੀ 'ਚ ਬਿਰਾਜੇ, ਉਹ ਨਗਰੀ ਬੈਕੁੰਠ ਬਣਾਈ ਰੱਖਦੇ ਨੇ। ਬੈਕੁੰਠ ਨਗਰ ਜਹਾਂ ਸੰਤ ਵਾਸਾ। ਬੋਲੋ ਸਵਾਮੀ ਵਿਚਾਰਦਾਸ ਜੀ ਮਹਾਰਾਜ ਕੀ ਜੈ। ਸਾਡੇ ਭਾਈ ਸਾਹਿਬ ਬਹੁਤ ਕਵੀਸ਼ਰੀ ਦੇ ਫੈਨ ਨੇ, ਸਵਾਮੀ ਰੂਖੜਦਾਸ ਜੀ ਦੇ ਸੇਵਕ ਜਨ ਨੇ ਭਾਈ ਸਾਹਿਬ ਭਾਈ ਸਤਵੰਤ ਸਿੰਘ ਜੀ ਪੱਖੋ ਸਾਨੂੰ 100 ਰੁਪਏ ਨਾਲ ਨਿਵਾਜਦੇ ਨੇ, ਪਿਆਰ ਦੇ ਕੇ ਗਏ। ਧੰਨਵਾਦ ਜੀ, ਜੀ ਆਇਆਂ। ਕਿਸ਼ਨਗੜ੍ਹ ਵਾਲੇ ਮਹਾਂਪੁਰਸ਼ ਸਵਾਮੀ ਜੀ ਮਹਾਰਾਜ, ਸਵਾਮੀ ਕ੍ਰਿਸ਼ਨ ਮੁਨੀ ਜੀ ਮਹਾਰਾਜ ਸਾਨੂੰ 100 ਰੁਪਏ ਨਾਲ ਨਵਾਜ ਕੇ ਗਏ। ਮਹੰਤ ਜੀ ਦੇ ਚਰਨਾਂ ਤੇ ਮੱਥਾ ਟੇਕਦੇ। ਸਵਾਮੀ ਕੇਸਰਦਾਸ ਜੀ ਮਹਾਰਾਜ ਅਹਿਮਦਪੁਰ ਵਾਲੇ ਮਹਾਂਪੁਰਸ਼, ਮਹਾਨ ਗਊ ਰਕਸ਼ਕ, ਬੜੇ ਬਲਵਾਨ ਸਾਧੂ। 23 ਫਰਵਰੀ ਨੂੰ, 23 ਜਨਵਰੀ ਨੂੰ ਉਹਨਾਂ ਦੇ ਸਥਾਨ ਤੇ ਵੀ ਵੱਡਾ ਸਮਾਗਮ ਹੈ। ਮਹਾਰਾਜ ਜੀ ਆਇਆਂ ਆਖਦੇ, ਮਹਾਰਾਜ ਨਮਸਕਾਰ ਕਰਦੇ। ਸ਼੍ਰੀਮਾਨ 108 ਪ੍ਰਾਚੀਨ ਉਦਾਸੀਨ ਭੇਖ ਮਹਾਮੰਡਲ ਪੰਜਾਬ ਦੇ ਉਪ ਪ੍ਰਧਾਨ ਦੁੰਨੇਵਾਲ ਵਾਲੇ ਮਹਾਂਪੁਰਸ਼ ਸਵਾਮੀ ਜਮਨਾ ਦਾਸ ਜੀ ਮਹਾਰਾਜ, ਹੁਣ ਉਹਨੇ ਰੜੇਵਾਲ ਰਾਜਸਥਾਨ ਸਾਨੂੰ ਬੁਲਾਇਆ ਮਹਾਰਾਜ ਨੇ। ਉੱਥੇ ਨਾ, ਉੱਥੇ ਮੇਰਾ ਖਿਆਲ ਹੈ ਵੀ 10 ਕਿੱਲਿਆਂ ਦੇ ਵਿੱਚ ਸ਼ਮਸ਼ਾਨ ਭੂਮੀ ਨੂੰ ਬੈਕੁੰਠ ਬਣਾ ਕੇ ਆ ਗਏ ਮਹਾਰਾਜ ਥੋੜ੍ਹੇ ਜਿਹੇ ਦਿਨਾਂ 'ਚ ਹੀ। ਐਡਾ ਸੰਤ ਸਮਾਗਮ ਰਚਿਆ ਮਹਾਰਾਜ, ਸਾਡੀ ਕਵੀਸ਼ਰੀ ਲਵਾਈ ਮਹਾਰਾਜ ਨੇ ਉੱਥੇ, ਸਾਨੂੰ ਹੁਕਮ ਦੇ ਕੇ ਬੁਲਾਇਆ। ਮਹਾਰਾਜ ਦੇਖਣ ਯੋਗ ਸਮਾਗਮ ਸੀ। ਵਿਵਿਧ ਪ੍ਰਕਾਰ ਦੇ ਪਦਾਰਥ ਮਹਾਰਾਜ ਨੇ ਉੱਥੇ ਸ਼ਮਸ਼ਾਨ ਭੂਮੀ ਦੇ ਵਿੱਚ ਨਾ, ਹੈ ਜੀ, ਜੰਗਲ 'ਚ ਮੰਗਲ ਕਰਿਆ ਮਹਾਰਾਜ। ਸਵਾਮੀ ਜਮਨਾ ਦਾਸ ਜੀ ਮਹਾਰਾਜ ਕੀ। ਸਾਨੂੰ ਇਹੋ ਜਿਹੇ ਮਹਾਤਮਾ ਦੀ ਲੋੜ ਹੈ ਸਾਡੀ ਭੂਮੀ ਨੂੰ। ਜਿਹੜੇ ਕਈਆਂ ਨੂੰ ਸ਼ੰਕਾ ਹੋਈ ਹੋਈ ਮਹਾਰਾਜ ਨੂੰ ਕੀ ਲੋੜ ਹੈ, ਗ੍ਰਹਿਸਤੀਆਂ ਵਾਂਗੂ ਗੋਦੀ ਚੱਕੀ ਫਿਰਦੇ ਨੇ ਬੱਚਿਆਂ ਨੂੰ, ਉਹ ਸੰਤ ਨੇ। ਇਹ ਇਹੋ ਜਿਹੇ ਮਹਾਂਪੁਰਸ਼ ਨੇ, ਸੇਵਾ ਦੀ ਇੱਕ ਦਿਨ ਸੇਵਾ ਦੀ ਢੇਰੀ ਲਾਈ ਬੈਠੇ। ਮੈਨੂੰ ਕਹਿੰਦੇ ਭੀਮ ਮੌੜਾ ਜਿਹੜੀ ਢੇਰੀ ਲੱਗੀ, ਐਨੇ ਪੁੱਤ ਨੇ ਇਹ। ਜਿਹੜੇ ਮੰਗਣਾ ਇਹਨੇ ਸਾਰਿਆਂ ਨੂੰ ਦਿਉ, ਜੇ ਕੋਈ ਦੋ ਮੰਗੂ ਦੋ ਵੀ ਦੇਵਾਂਗੇ। ਇਹ ਐਂ ਦਿੱਤੇ ਹੋਏ ਨੇ ਜਿਹਨਾਂ ਨੂੰ ਮਾਈਆਂ ਨੂੰ ਦੋ ਦੋ ਜਿਹੜੀਆਂ ਨੂੰ ਦਿੱਤੇ, ਕਹਿੰਦੇ ਦੋ ਹੋਣਗੇ, ਇੱਕ ਸਾਨੂੰ ਦੇ ਜੀਂ, ਅਸੀਂ ਸੰਤ ਬਣਾ ਦਾਂਗੇ। ਮਾਈ ਦੇ ਅੱਜ ਕੱਲ੍ਹ ਇੱਕ ਪੁੱਤਰ ਹੁੰਦਾ ਹੈ, ਸਾਧੂ ਕਿਵੇਂ ਬਣਨਗੇ? ਸਵਾਮੀ ਗੁਰਮੇਲ ਦਾਸ ਜੀ ਮਹਾਰਾਜ ਪਖੜਿਆਲ ਵਾਲੇ ਮਹਾਂਪੁਰਸ਼, ਸਾਨੂੰ ਗੱਡੀ ਚ ਅਣਜਾਣ ਬੰਦਿਆਂ ਨੂੰ ਇਹ ਵੀ ਸੁਣੀ ਜਾਂਦੇ ਨੇ। ਇੰਨੀ ਕਵੀਸ਼ਰੀ ਇਹਨਾਂ ਦੀ ਨਗਰੀ ਚੋਂ ਲਾਈ ਹੈ ਜੀ। ਸਵਾਮੀ ਗੋਪਾਲ ਦਾਸ ਜੀ ਇਹਨਾਂ ਦੇ ਗੁਰਦੇਵ, ਅਸੀਂ ਜੀ ਆਇਆਂ ਆਖਦੇ ਹਾਂ ਮਹਾਰਾਜ ਜੀ, ਤੁਹਾਡੀ ਇਹ ਗੱਦੀ ਹੈ ਮਹਾਰਾਜ ਜੀ। ਤੇ ਸਵਾਮੀ ਗਮਦੂਰ ਦਾਸ ਜੀ, ਸਵਾਮੀ ਗੁਰਮੇਲ ਦਾਸ ਜੀ ਮਹੰਤ ਜੀ, ਸਵਾਮੀ ਮਹੰਤ ਕੇਵਲ ਦਾਸ ਜੀ ਹੱਕ ਤਾਲਾ ਵਾਲੇ, ਸਵਾਮੀ ਕੇਵਲ ਦਾਸ ਜੀ ਨੇ ਅਸੀਂ ਬੁੜੇ ਕਰਤੇ ਗਵਾ ਗਵਾ। ਹੈ ਜੀ, ਇੰਨੇ ਇੰਨੇ ਮਹਾਰਾਜ ਕਵੀਸ਼ਰੀ ਦੇ ਫੈਨ ਬਣ ਕੇ ਨਾ, ਵਿਦਵਾਨ ਹੋ ਕੇ ਵੀ ਸਾਨੂੰ ਸੁਣਦੇ ਨੇ। ਸੋ ਸਾਡਾ ਅਸੀਂ ਧੰਨ ਭਾਗ ਮੰਨਦੇ ਹਾਂ ਆਪਦਾ, ਸਾਨੂੰ ਸਾਧੂ ਸੁਣਨ ਨੂੰ। ਸਵਾਮੀ ਵਿਚਾਰਦਾਸ ਜੀ ਮਹਾਰਾਜ ਦੇ ਨਾਮ ਤੇ 200 ਰੁਪਏ ਸਾਨੂੰ ਆਸ਼ੀਰਵਾਦ ਆਇਆ। ਸਵਾਮੀ ਕੇਸਰਦਾਸ ਜੀ ਮੈਂ ਬੋਲਤੇ ਜੀ। ਹਾਂਜੀ, ਜੀ ਆਇਆਂ ਨੂੰ ਸਭ ਨੂੰ। ਬਾਈ ਜੀ ਹੋਰੀ ਸਾਨੂੰ 20 ਰੁਪਏ, ਵੀਰ ਸਾਹਿਬ ਤੁਸੀਂ ਰਹਿਣ ਦਿੰਦੇ। ਪੁੱਛੋ ਵਾਲਾ ਸਾਡਾ ਪਰਿਵਾਰ, ਜੌੜਾ ਪਰਿਵਾਰ, ਬਹੁਤ ਪਿਆਰਾ ਪਰਿਵਾਰ। ਬਾਈ ਜੀ ਸ਼ੁਭ ਨਾਮ, 100 ਰੁਪਏ ਸਾਨੂੰ ਹੈ ਜੀ। ਗੁਪਤ ਸਵਾਮੀ ਵਿਚਾਰਦਾਸ ਜੀ ਦੀ ਸੰਗਤ ਹੈ। ਸ਼੍ਰੀਮਾਨ ਹੈ ਜੀ। ਸ਼੍ਰੀ ਮਹੰਤ ਜੀ ਸ਼੍ਰੀ ਰਾਮ ਨਾਰਾਇਣ ਗਿਰੀ ਜੀ ਮਹਾਰਾਜ, ਤੁਹਾਡੇ ਨਜ਼ਦੀਕ ਦੇ ਰਾਮਪੁਰਾ ਦੇ, ਬਹੁਤ ਵੱਡਾ ਨਾਮ ਹੈ ਭੇਖ ਦੇ ਵਿੱਚ, ਸੰਗਮ ਭੇਖ ਦੇ ਇਹ ਮਹਾਰਾਜ ਜੀ ਸ਼੍ਰੀ ਮਹੰਤ ਨੇ ਸਾਨੂੰ ਆਸ਼ੀਰਵਾਦ ਦਿੱਤਾ। ਮਹਾਰਾਜ ਜੀ, ਇੱਕ ਮਹਾਂਪੁਰਸ਼ ਸਾਨੂੰ ਇੱਥੇ ਮਿਲ ਗਏ, ਸਾਨੂੰ ਨਾ ਤਾਂ ਇਹ ਟਿਕਾਣਾ ਦੱਸਿਆ ਕਿ ਮੈਂ ਫਲਾਣੇ ਥਾਂ ਰਹਿਣਾ, ਨਾ ਨਾਮ ਦੱਸਦੇ ਨੇ, ਕਹਿੰਦੇ ਬਸ ਤੁਸੀਂ ਸਾਰਾ ਕੁਝ ਜਾਣਦੇ ਹੋ, ਆਹ ਕਿਹਾ ਹੈ ਜੀ। ਬਸ ਭਗਵਾਨ ਦੀ ਧਰਤੀ ਤੇ ਹੀ ਰਹਿੰਦੇ ਅਸੀਂ। 2500 ਰੁਪਏ ਸਾਨੂੰ ਆਸ਼ੀਰਵਾਦ ਹੈ, ਅਸੀਂ ਦੱਸ ਕੇ ਵੀ ਨਹੀਂ ਆਏ, ਮੁੱਠੀ 'ਚ ਹੀ ਦੇ ਗਏ ਮਹਾਰਾਜ ਜੀ। ਚਰਨਾਂ ਤੇ ਡੰਡੌਤ ਕਰਦੇ ਆ, ਇਹੋ ਜਿਹੇ ਮਹਾਂਪੁਰਸ਼ ਸਾਨੂੰ ਸੁਣਦੇ ਰਹਿੰਦੇ ਨੇ ਮਹਾਰਾਜ। ਮੇਰਾ ਇਹ ਮੰਨਣਾ ਹੈ ਸਾਧ ਸੰਗਤ ਜੀ, ਵੀ ਕਵੀਸ਼ਰੀ ਜਿਹੜੀ ਤ੍ਰੇਤਾ ਯੁੱਗ ਤੋਂ ਚਲੀ ਆ ਰਹੀ ਹੈ, ਇਹ ਸੰਭਾਲੀ ਏ ਸਾਧੂਆਂ ਨੇ ਹੋਈ ਹੈ। ਸਾਧੂਆਂ ਨੇ ਕਵੀਸ਼ਰੀ ਸੰਭਾਲੀ ਹੈ। ਪਹਿਲਾਂ ਤਿੰਨ ਤਿੰਨ ਦਿਨ ਸਮਾਗਮ ਹੁੰਦੇ, ਪਹਿਲੇ ਦਿਨ ਹੀ ਸਾਧੂ ਆ ਜਾਇਆ ਕਰਦੇ, ਇਸ ਸਮੇਂ ਦੀ ਦੌੜ ਨਹੀਂ ਸੀ ਇੰਨੀ। ਹੁਣ ਸਮਾਂ ਤੇਜ਼ ਹੋ ਗਿਆ। ਉਸ ਦਿਨ ਕਵੀਸ਼ਰੀ ਲੱਗਦੀ, ਮੱਧ ਵਾਲੇ ਦਿਨ ਕਵੀਸ਼ਰੀ ਲੱਗਦੀ, ਫੇਰ ਭੋਗ ਵਾਲੇ ਦਿਨ ਕਵੀਸ਼ਰੀ, 3-3 ਘੰਟੇ ਲੱਗਦੀ। ਪਹਿਲਾਂ ਪਹਿਲਾਂ 6-6, 5-5, 6-6 ਘੰਟੇ ਅਸੀਂ ਗਾਉਂਦੇ ਰਹੇ ਸੀ, ਕਿਹੜਾ ਅੱਜ ਕੱਲ੍ਹ ਨਹੀਂ ਆ, ਹੈ ਜੀ। 50 ਸਾਲਾਂ ਤੋਂ ਜ਼ਿਆਦਾ ਸਾਨੂੰ ਇਸ ਪਿੰਡ ਦੇ ਵਿੱਚ ਹੋ ਗਿਆ, ਪਰ ਅਸੀਂ ਇਹ ਸਮਝਦੇ ਹਾਂ ਵੀ ਸਵਾਮੀ ਵਿਚਾਰ ਦਾਸ ਵਰਗੇ ਜੋਗੀਆਂ ਦਾ, ਸਵਾਮੀ ਜਮਨਾ ਦਾਸ ਜੀ ਵਰਗੇ, ਸਵਾਮੀ ਗਮਦੂਰ ਦਾਸ ਜੀ ਵਰਗੇ, ਸਵਾਮੀ ਗੁਰਮੇਹਰ ਦਾਸ ਜੀ ਵਰਗੇ, ਸਵਾਮੀ ਹਰਮਨ ਦਾਸ ਜੀ ਵਰਗੇ ਸਾਧੂਆਂ ਦਾ ਐਸਾ ਆਸ਼ੀਰਵਾਦ ਹੈ, ਜੈਸਾ ਅਸੀਂ 50 ਸਾਲ ਪਹਿਲਾਂ ਬੋਲਦੇ ਹੁੰਦੇ, ਉਵੇਂ ਜਿਵੇਂ ਹੁਣ ਆਵਾਜ਼ ਪਏ ਨੇ ਸਾਡੇ। ਇਹ ਕਾਰਨ ਦਾ ਸਾਨੂੰ ਨਹੀਂ ਪਤਾ ਲੱਗਿਆ, ਸੰਤ ਹੀ ਜਾਣਦੇ ਨੇ ਜਾਂ ਸੰਗਤਾਂ ਦੀਆਂ ਸਾਨੂੰ ਸ਼ੁਭ ਤਰੰਗਾਂ ਆਉਂਦੀਆਂ ਨੇ, ਉਹੀ ਆਵਾਜ਼ਾਂ ਨੇ। ਹੋ ਤੇਰੇ।